ਆਏ ਮੈਨੂੰ ਐ ਨਹੀਂ ਪਤਾ ਤਾਂ 6th class ਦੀ ਬੁੱਕਾਂ ਇੰਨੀਆਂ ਹੋਣਗੀਆਂ।
ਹਾਂ, ਲੈ ਆਇਆ ਸਾਰਾ ਸਮਾਨ।
ਪੂਰੇ 11 ਬੁੱਕਾਂ ਨੇ, 11।
ਹੈ?
11 ਨੇ, ਪਿਛਲੇ ਸਾਲ ਉਹ 6 ਤੀਆਂ।
ਰਜਿਸਟਰ?
ਹਾਂ, ਉਹ ਵੀ ਨੇ।
ਲਿਆ?
ਹਾਂ, ਪਿਛਲੇ ਸਾਲ 6 ਬੁੱਕਾਂ ਤੀਆਂ, ਇਸ ਸਾਲ 11 ਨੇ।
ਬੱਲੇ ਬੱਲੇ ਬੱਲੇ। ਚਲੋ ਜੀ, ਯੂਵੀ ਵੀ ਲਿਆਇਆ ਹੈ ਸਕੂਲ ਦੀਆਂ ਕਿਤਾਬਾਂ।
ਆ ਦੇਖੋ, ਚੀਜ਼ ਫ੍ਰੀ ਮਿਲੀ ਆ।
ਕਿੱਦਾਂ ਦਾ ਰਾਟ ਪਾ ਰੱਖਿਆ ਤਾ ਇਹਨੇ। ਕੀ?
ਆਹ ਬੁੱਕ, ਬੋਤਲ।
ਫ੍ਰੀ ਮਿਲੀ ਆ? ਫ੍ਰੀ ਆ?
ਹਾਂ, ਫ੍ਰੀ ਮਿਲੀ ਆ।
ਚੱਲ ਕੰਮ ਆ ਜੂਗੀ।
ਆ ਕੱਢਾਂ?
ਕੱਢ ਲੈ ਸਾਰੀਆਂ।
ਆਏ, ਸਕੂਲ ਦੇ ਕੱਪੜੇ।
ਸਕੂਲ ਦੇ ਵੱਡੇ ਲਿਆਇਆ ਸਾਈਜ਼ 'ਚ?
ਹਾਂ।
ਠੀਕ ਆ। ਆਹਾ ਪੈਂਟ।
ਆ ਦੇਖੋ ਬੈਗ।
ਆ ਜਰਾਬਾਂ ਚਿੱਟੀਆਂ ਤੇ ਨੀਲੀਆਂ। ਬੈਗ ਖੋਲ ਕੇ ਦਿਖਾ ਦੇ। ਬੈਗ ਵੀ ਲਿਆਇਆ। ਖੁਸ਼ ਹੈ? ਬੈਗ ਵਾਸਤੇ ਮੈਂ ਬਾਅਦ ਚ ਫੋਨ ਕਰਿਆ ਤਾ।
ਆ ਦੇਖੋ ਕੱਪੜੇ ਘਰ ਪਾਉਣ ਲਈ।
ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਮੈਂ ਕਰਨ ਲੱਗੀ, ਕੱਲ੍ਹ ਦੇ ਨਾ ਬ੍ਰੈਡ ਬਣਾਏ ਪਏ ਸੀਗੇ, ਹੁਣ ਬ੍ਰੈਡ ਕਾਫੀ ਬਚੇ ਪਏ ਤੇ ਤਾਂ ਕਰਕੇ ਹੁਣ ਮੈਂ ਯੂਵੀ ਨੂੰ ਗਰਮ ਕਰਕੇ ਦੇਣ ਲੱਗੀ ਹਾਂ। ਹੋਰ ਵੀ ਸਾਰੇ ਖਾਣਗੇ ਚਾਹ ਨਾਲ, ਯੂਵੀ ਵੀ ਫਿਰ ਮੈਂ ਕਿਹਾ ਚੱਲ ਦੇਖ ਕੇ ਉਹ ਵੀ ਮੰਗਦਾ, ਉਹਦੇ ਵਾਸਤੇ ਮੈਂ ਪਹਿਲੇ ਗਰਮ ਕਰਕੇ ਰੱਖ ਰਹੀ ਹਾਂ। ਫਿਰ ਜਦ ਸਾਰੇ ਨੂੰ ਦੇਖਦਾ ਫਿਰ ਉਹ ਜ਼ਿਆਦਾ ਖਾਣ ਦੀ ਉਹ ਕਰਦਾ, ਫਿਰ ਉਹਨੂੰ ਇੱਕ ਅੱਧਾ ਹੁਣ ਅੱਡ ਹੀ ਦੇ ਦੇਣਾ, ਬਾਅਦ 'ਚ ਰੋਟੀ ਦੇਵਾਂਗੀ ਬਣਾ ਕੇ, ਫਿਰ ਉਹਨੂੰ ਖਰਾਬ ਕਰਦੇ ਨੇ, ਉਲਟੀਆਂ ਲੱਗ ਜਾਂਦੀਆਂ ਨੇ। ਲਓ, ਯੂਵੀ ਵੀ ਅੱਜ ਸਿਰ ਨਹਾ ਲਿਆ, ਇਹਦਾ ਬਸ ਸਕੂਲ ਲੱਗਣ ਨੂੰ ਤਿਆਰ ਹੈ 3 ਤਰੀਕ ਨੂੰ। ਕਿਤਾਬਾਂ ਇਹਦੀਆਂ ਕਵਰ ਚੜਾਉਣੇ ਆ, ਕਵਰ ਹੁਣ ਇੱਥੇ ਤੇ ਲੈ ਕੇ ਆਊਗਾ, ਕਵਰ ਲਿਆਉਣਾ ਭੁੱਲ ਗਿਆ। ਖਾ ਲੈ ਬ੍ਰੈਡ, ਫਿਰ ਦੁੱਧ ਪੀ ਲਈ, ਬਾਅਦ ਚ ਦੁੱਧ ਦੇ ਦੂੰ ਬਣਾ ਕੇ, ਠੀਕ ਹੈ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗੇ ਆ 3 ਤਰੀਕ ਤੇ ਅੱਜ ਹੈਗੀ ਯੂਵੀ ਦੇ ਸਕੂਲ ਵਾਲੇ ਦਿਨ ਤੇ ਸਟਾਰਟ ਹੋ ਰਿਹਾ ਜੀ ਵਲੌਗ, ਪੂਰੇ 4-5 ਦਿਨ ਬਾਅਦ, 5 ਦਿਨਾਂ ਬਾਅਦ। ਜਿੱਦਣ ਦੀ ਮੈਂ ਬਖਸ਼ੀਵਾਲ ਤੋਂ ਆਈ ਹਾਂ, ਮੇਰੇ ਖਿਆਲ ਤੋਂ ਮੈਂ ਵਲੌਗ ਨਹੀਂ ਬਣਾਇਆ ਹੈਗਾ ਸਟਾਰਟ, ਮੇਰੇ ਖਿਆਲ ਤੋਂ ਕਿਹਾ ਮੈਂ ਬਣਾਇਆ ਹੀ ਨਹੀਂ, ਸਟਾਰਟ ਹੀ ਨਹੀਂ ਕਰਿਆ ਹੈਗਾ। ਫਿਰ ਮੈਂ ਕਿਹਾ ਚਲ ਵੀ ਖਾਸੇ ਦਿਨ ਹੋ ਗਏ ਵੀ ਫਿਰ ਹਨਾ ਵੀ ਸਾਰੇ ਦੇਖਣੋਂ ਘਟਾ ਦਿੰਦੇ ਨੇ ਵੀ ਸ਼ਾਇਦ ਬੰਦ ਹੀ ਕਰਤਾ ਹਨਾ, ਬੰਦ ਤਾਂ ਨਹੀਂ ਕਰਿਆ ਹੈਗਾ, ਪਰ ਕਈ ਵਾਰ ਨਾ ਇਹੋ ਜਿਹੀਆਂ ਵੀ ਘਰ 'ਚ ਗੱਲਬਾਤ ਹੁੰਦੀਆਂ ਨੇ ਵੀ ਵਲੌਗ ਬਣਾਉਣ ਨੂੰ ਜੀਅ ਨਹੀਂ ਕਰਦਾ ਹੈਗਾ ਹਨਾ, ਵੀ ਤਾਂ ਕਰਕੇ ਫਿਰ ਅੱਜ ਕਾਫੀ ਦਿਨਾਂ ਬਾਅਦ ਸਟਾਰਟ ਕਰਿਆ। ਮੈਂ ਕਿਹਾ ਚੱਲ ਵੀ ਅੱਜ ਸਟਾਰਟ ਕਰਦੇ ਹੀ ਹਾਂ ਫਿਰ। ਤੇ ਰੋਜ਼ ਹਰ ਰੋਜ਼ ਕੋਸ਼ਿਸ਼ ਹੁੰਦੀ ਹੈ ਵੀ ਕਦੇ ਵੀ ਨਾ ਛੱਡੀਏ ਹਨਾ, ਪਰ ਪਤਾ ਨਹੀਂ ਫਿਰ ਇਹੋ ਜਿਹੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਵੀ ਵਲੌਗ ਬਣਾਉਣ ਨੂੰ ਜੀਅ ਨਹੀਂ ਕਰਦਾ। ਹੁਣ ਤੂੰ ਕਦੇ ਕੁੱਬਾ ਜਿਹਾ ਹੋ ਰਿਹਾ, ਯੂ ਵੀ ਕੁੱਬਾ ਕੁੱਬਾ ਜਿਹਾ ਹੋ ਰਿਹਾ। ਇਹ ਮੈਂ ਪਲੀਜ਼ ਹੁਣ ਮਤਲਬ ਹੁਣ ਕਈ ਵਾਰ ਬਿਨਾਂ ਪਰਿਵਾਰ ਵਾਲੇ ਹਨਾ ਵਲੋਗਸ ਵੀ ਆਉਂਦੇ ਨੇ, ਵੀ ਹਰ ਟਾਈਮ ਵੀ ਪਰਿਵਾਰ ਵੀ ਨੀ ਵਿੱਚ ਆਉਂਦਾ, ਕਿਉਂਕਿ ਪਰਿਵਾਰ 'ਚ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਵੀ ਵਲੋਗ 'ਚ ਨਹੀਂ ਆਉਂਦੇ, ਫਿਰ ਨਾ ਆਪਾਂ ਲਿਆ ਸਕਦੇ ਹਾਂ। ਇਸ ਕਰਕੇ ਪਲੀਜ਼ ਯੂਵੀ ਔਰ ਮੈਂ ਤਾਂ ਹਮੇਸ਼ਾ ਹੀ ਦਿਖੇ ਕਰੂੰਗੀ, ਸਾਨੂੰ ਸਪੋਰਟ ਕਰਿਓ, ਪਲੀਜ਼ ਸਪੋਰਟ ਕਰਿਓ। ਇਹ ਬਾਕੀ ਹਾਂ, ਸਪੋਰਟ ਵੀ ਮਦਦ ਕਰਿਓ, ਸਾਡੇ ਨਾਲ ਰਹੋ।
ਪੋਟ।
ਵੀ ਇਹ ਨਾ ਮਤਲਬ ਵੀ ਵੈਸੇ ਤਾਂ ਪਹਿਲਾਂ ਵੀ ਕਈ ਵਾਰ ਹਨਾ ਕਹਿ ਚੁੱਕੇ ਆ ਤੇ ਕਈ ਵਾਰ ਸਾਰੇ ਕਮੈਂਟ ਵੀ ਕਰ ਚੁੱਕੇ ਆ ਵੀ ਦੀਦੀ ਅਸੀਂ ਤੁਹਾਨੂੰ ਪਸੰਦ ਕਰਦੇ ਆ ਤੇ ਅਸੀਂ ਤੁਹਾਡੇ ਵਲੋਗ ਦੇਖਿਆ ਕਰਾਂਗੇ, ਵਲੋਗ ਪਾਇਆ ਕਰੋ, ਠੀਕ ਆ। ਤੇ ਮਤਲਬ ਵਾਰ-ਵਾਰ ਫਿਰ ਮੈਂ ਕਹੀ ਜਾਂਦੀ ਹਾਂ, ਸ਼ਾਇਦ ਤੁਹਾਨੂੰ ਵੀ ਨਾ ਬੁਰਾ ਲੱਗੇ ਹਨਾ। ਚਲੋ ਹੁਣ ਅੱਜ ਵਾਲੇ ਨੇ ਆਲੂ ਤੇ ਆਲੂ ਵਾਲੇ ਪਰੌਂਠੇ ਬਹੁਤ ਕਾਫੀ ਦਿਨਾਂ ਬਾਅਦ ਬਣ ਰਹੇ ਨੇ। ਹੁਣ ਨਾ ਛੁੱਟੀਆਂ ਛੁੱਟੀਆਂ ਇਹਨੇ ਯੂਵੀ ਨੇ ਇੰਨਾ ਜੰਕ ਫੂਡ ਖਾਇਆ ਇਹ ਹਨਾ, ਮਤਲਬ ਮੈਂ ਵੀ ਦੁਖੀ ਹੋ ਗਈ ਤੀ ਵੀ ਮੈਂ ਵੀ ਹੁਣ ਤਾਂ ਬਹੁਤ ਉਹ ਕਰਤਾ, ਬੰਦ ਹੀ ਕਰਤਾ ਬਸ, ਇਹਨੇ ਬਹੁਤ ਖਾਇਆ ਏ।
ਫਿਰ ਤੁਸੀਂ ਨੇ ਮਾਸੜ ਨੂੰ ਉਹ
ਛੁੱਟੀਆਂ ਦਾ ਪੂਰਾ ਮਾਸੜ ਤੋਂ ਬਾਅਦ ਕਿਹਾ ਉਰੇ ਆ ਕੇ ਵੀ ਖਾਇਆ ਇਹਨੇ।
ਫਿਰ ਤੁਸੀਂ ਨੇ ਮਾਸੜ ਨੂੰ ਮੈਗੀ ਕਿਉਂ ਬਣਾ ਕੇ ਦੇਈ ਤੀ?
ਮਾਸੜ ਨੇ ਤਾਂ ਸਿਰਫ ਇੱਕ ਦੋ ਵਾਰੀ ਬਣਾ ਕੇ ਖਿਲਾਇਆ, ਇਹਨੇ ਤਾਂ ਉਰੇ ਆ ਕੇ ਵੀ ਨਹੀਂ ਛੱਡਿਆ ਹੈਗਾ।
ਮੈਗੀ ਕਿਉਂ ਬਣਾ ਕੇ ਦੇਈ ਮਾਸੜ ਨੂੰ?
ਮੈਗੀ ਕਿਉਂ ਬਣਾ ਕੇ ਦੇਈ? ਮਾਸੜ ਤਾਂ ਆਪ ਲਾਲਚੀ ਆ ਖਾਣ ਦਾ। ਚਲੋ ਜੀ, ਹੁਣ ਆਪਾਂ ਆਲੂ ਕੱਢ ਲਈਏ ਤੇ ਅੱਜ ਤੋਂ ਵਲੌਗ ਸਟਾਰਟ ਆ। ਯੂਵੀ ਕੈਮਰਾ ਠੀਕ ਰੱਖ। ਤੇ ਬਸ ਯੂਵੀ ਦਾ ਸਕੂਲ ਵੀ ਅੱਜ ਸਟਾਰਟ ਹੈ, ਪਹਿਲਾ ਦਿਨ ਹੈ ਇਹਦੇ ਸਕੂਲ ਦਾ ਅੱਜ। ਨੰਬਰ ਇਹਦੇ ਬਹੁਤ ਵਧੀਆ ਆ ਗਏ ਸੀਗੇ, 82 ਕਿੰਨੇ ਤੇ 82% ਹੈ ਨਾ? ਹੈਂ, 82% ਤੇ ਚੱਲ ਫਿਰ ਵੀ ਜਿਵੇਂ ਪਿਛਲੀ ਵਾਰ ਘੱਟ ਸੀਗੇ ਹਨਾ, ਆਹ ਸੈਸ਼ਨ ਦੇ ਐਂਡ 'ਚ ਤਾਂ ਵਧੀਆ ਲੈ ਲੈਂਦਾ ਇਹ।
83।
ਤੇ ਬਾਕੀ ਹੁਣ ਵਧੀਆ, ਤੇ ਹੁਣ ਬਸ ਜਿਉਂ ਜਿਉਂ ਅੱਗੇ ਵੱਧ ਰਿਹਾ, ਮੈਂ ਇਹਨੂੰ ਐ ਕਹਿੰਦੀ ਹੁੰਦੀ ਆ ਵੀ ਘਟਣਾ ਨਹੀਂ ਹੈਗਾ, ਅੱਗੇ ਵਧਣਾ ਹੈ, ਕਿਤੇ ਪਿੱਛੇ ਡਾਊਨ ਹੁੰਦਾ ਜਾਵੇ, ਕਿਉਂਕਿ ਹਮੇਸ਼ਾ ਹਰ ਇੱਕ ਨਿਆਣੇ ਨੂੰ ਵਧਣਾ ਚਾਹੀਦਾ ਹੈ, ਪਿੱਛੇ ਹਟਣਾ ਨਹੀਂ ਚਾਹੀਦਾ ਹਨਾ। ਤੇ ਯੂ ਆਲੂ ਵਾਲੇ ਪਰੌਂਠੇ ਠੀਕ ਆ।
ਹੂੰ।
ਬਾਅਦ ਚ ਫਿਰ ਸਬਜ਼ੀ ਬਣਨ ਦੇ ਪਹਿਲਾਂ ਪੁੱਛਦਾ ਸਬਜ਼ੀ ਕੀ ਆ ਮੰਮਾ, ਸਬਜ਼ੀ ਕੀ ਆ? ਜੇ ਮੈਂ ਕਿਹਾ ਜੇ ਪੀਲੀ ਦਾਲ ਜਾਂ ਕਾਲੀ ਦਾਲ, ਫਿਰ ਤਾਂ ਚੋ ਚੜ ਜੂਗਾ, ਨੱਚਣ ਲੱਗ ਜੂਗਾ, ਨਹੀਂ ਤਾਂ ਫਿਰ ਮੂੰਹ ਤਾਰ ਕੇ ਬਹਿ ਜੂਗਾ। ਛੋਟੇ ਛੋਟੇ ਦੇਖੋ ਕਿੰਨੇ ਵਜੇ ਵਾਲਾ ਇਹ? 6:30 ਵਜੇ ਵਾਲਾ ਸੂਰਜ ਹੈ, 6:30 ਹੋ ਗਏ ਸਵੇਰੇ। ਹੁਣ ਮੈਂ ਆਪਣੀ ਉੱਠਣ ਦੀ ਆਦਤ ਪਾ ਲਈ ਸਵੇਰੇ ਸਵੇਰੇ। ਪਹਿਲਾਂ ਮੈਂ ਲੇਟ ਉੱਠਦੀ ਤੀ, ਹੁਣ ਮੈਂ <laughs> ਲੇਟ ਕੀ ਬਸ ਯੂਵੀ ਦੀ ਛੁੱਟੀਆਂ ਕਾਰਨ ਮਸਤ ਹੋਈ ਰਹਿੰਦੀ ਤੀ ਵੀ ਚੱਲ ਹੁਣ ਤਾਂ ਆਪਣਾ। ਹੁਣ ਨਾ ਮੈਂ 15 ਦਿਨ ਹੋ ਗਏ ਉੱਠ ਤਾਂ ਜਾਂਦੀ ਤੀ 5 ਵਜੇ, ਬਸ ਐ ਵੀ ਜਾਗਦੀ ਪਈ ਰਹਿੰਦੀ ਤੀ, ਫੋਨ ਚਲਾਈ ਜਾਂਦੀ ਤੀ।
ਪਰ
ਮੈਨੂੰ ਸਿਰ ਦੁਖਣ ਦੀ ਬਿਮਾਰੀ ਲੱਗ ਗਈ ਤੀ ਦੁਬਾਰਾ ਫੇਰ।
ਹੁਣ ਤੁਸੀਂ ਨੂੰ ਇੱਕ ਮਹੀਨੇ ਦੀ ਛੁਟਕਾਰਾ ਵੀ ਮਿਲੂ।
ਇੱਕ ਮਹੀਨੇ ਦਾ ਕਾਹਦਾ?
ਕਿਉਂਕਿ 2 ਮਹੀਨੇ ਰਹਿ ਗਏ ਹਾਂ, ਜੂਨ ਦੀਆਂ, ਇੱਕ ਮਹੀਨੇ ਦੀਆਂ।
ਛੁੱਟੀਆਂ ਹੋਣ ਨੂੰ। ਆਹ ਦੇਖ ਲਓ, ਆ 10 ਛੁੱਟੀਆਂ ਪੂਰੀਆਂ ਨਹੀਂ ਹੋਈਆਂ, ਨਿਆਣੇ ਅਗਲੀ ਛੁੱਟੀਆਂ ਦੇ ਉਹ ਲੈਣ ਲੱਗ ਗਏ ਮਜ਼ੇ, ਹਨਾ ਯੂਵੀ? ਨਿਆਣੇ ਅਗਲੀ ਛੁੱਟੀਆਂ ਦਾ ਸੋਚਣ ਲੱਗ ਗਏ।
ਹਜੇ 2 ਮਹੀਨੇ ਪਏ ਨੇ, ਮਾਰ ਲੈ ਜਿਹੜੀਆਂ ਮੌਜਾਂ ਮਾਰਨੀਆਂ।
ਪਹਿਲਾਂ ਤਾਂ ਪੀਰੀਓਡਿਕ ਟੈਸਟ ਵੀ ਹੋਣਗੇ।
ਹਜੇ ਨਾ ਯੂਵੀ ਨੂੰ ਟਿਊਸ਼ਨ, ਯੂਵੀ ਦੀ ਮੈਡਮ ਵੀ ਵਲੋਗ ਦੇਖਦੀ ਹੋਊਗੀ। ਹਵੇ ਯੂਵੀ ਨੂੰ ਟਿਊਸ਼ਨ ਨਹੀਂ ਲਾਇਆ ਹੈਗਾ। ਯੂਵੀ ਨੂੰ ਟਿਊਸ਼ਨ ਤਾਂ ਨਹੀਂ ਲਾਇਆ ਹੈਗਾ ਕਿਉਂਕਿ ਐ ਸੋਚਿਆ ਵੀ ਚੱਲ 2 ਮਹੀਨੇ ਕੱਟ ਲੈਣ ਦੇ, ਛੁੱਟੀਆਂ 'ਚ ਲਾ ਦਾਂਗੇ, ਵੀ ਫਿਰ ਨਹੀਂ ਅੱਜ ਤੋਂ ਹੀ ਵਿਚਾਰਾ ਫੇਰ 2:30 ਵਜੇ ਸਕੂਲ, 4:30 ਵਜੇ ਟਿਊਸ਼ਨ, ਹਨਾ। ਵੀ ਚੱਲ ਹੁਣ 2 ਮਹੀਨੇ ਇਹ ਲਗਾਤਾਰ ਗੁਰਦੁਆਰਾ ਸਾਹਿਬ ਵਗ ਜੇ ਕਰੂਗਾ, ਵੀ ਫਿਰ ਉਹ ਤੋਂ ਬਾਅਦ ਦੇਖਦੇ ਹਾਂ। ਛੁੱਟੀਆਂ 'ਚ ਤਾਂ ਪੱਕਾ ਲਾਉਂਗੇ ਕਿਉਂਕਿ ਛੁੱਟੀਆਂ 'ਚ ਨਿਆਣੇ ਨਾ ਫ੍ਰੀ ਫਿਰਦੇ ਨੇ, ਇਹ ਤਾਂ ਜ਼ਿਆਦਾ ਹੀ ਫ੍ਰੀ ਆ, ਨਾ ਕਿਤੇ ਆਉਣਾ ਨਾ ਜਾਣਾ। ਤੁਹਾਨੂੰ ਪਤਾ ਹੀ ਆ, ਅਸੀਂ ਨਾ ਕਿਤੇ ਆਉਣਾ, ਨਾ ਸਾਡੇ ਕੋਲ ਕੋਈ ਆਉਂਦਾ ਹੈ, ਨਾ ਅਸੀਂ ਕਿਤੇ ਜਾਂਦੇ ਆ। ਆਪਾਂ ਤਾਂ ਵਿਹਲੇ ਆ, ਆਜ਼ਾਦ ਪੰਛੀ ਆ, ਹਨਾ ਯੂਵੀ?
ਹੂੰ।
ਅਸੀਂ ਤਾਂ ਆਜ਼ਾਦ ਪੰਛੀ ਆ ਤੇ ਇਸ ਕਰਕੇ ਫਿਰ ਇਹ ਵਿਹਲਾ ਰਹਿੰਦਾ ਹੈ, ਫਿਰ ਤਾਂ ਕਰਕੇ ਇਹਨੂੰ ਟਿਊਸ਼ਨ ਲਾ ਦੇਣਾ ਹੈ। ਕਿਆ ਆਫੀਸ਼ੀਅਲੀ ਇਹਨੂੰ ਨਿਊ ਸੈਸ਼ਨ ਦਾ ਚੋ ਚੜ ਗਿਆ ਹੈ। ਆਹ ਦੇਖੋ, ਨਵੀਂ ਵਰਦੀ, ਨਵੀਂ ਇਹ ਹੈ, ਨਿਊ ਸੈਸ਼ਨ ਦਾ ਆਫੀਸ਼ੀਅਲੀ ਇਹਨੂੰ ਚੋ ਚੜਿਆ ਪਿਆ ਏ। ਆ 4 ਦਿਨ ਨੂੰ ਸਾਰਾ ਚੋ ਉਤਰ ਜਾਣਾ ਏ।
ਹਾਂ, ਹੁਣੇ ਮੂਡ ਕਿਉਂ ਖਰਾਬ ਕਰ ਰਹੇ ਹੋ?
ਮੂਡ ਥੋੜੀ ਖਰਾਬ ਕਰ ਰਹੀ ਹੈ। New tiffin, new bag, new ਬੁੱਕਾਂ, ਨਿਊ ਡਰੈਸਾਂ, ਸਾਰਾ ਕੁਝ ਨਿਊ ਨਿਊ ਹੈ ਨਾ।
ਮਜ਼ਾ ਆ ਗਿਆ।
ਮਜ਼ਾ ਆ ਗਿਆ। ਲਓ ਜੀ, ਮੈਂ ਹੁਣ ਨਾ ਆਲੂ ਮੈਸ਼ ਕਰਦਾ। 7 ਦੇਖੋ, ਯੂਵੀ ਨੂੰ ਤਿਆਰ ਕਰਨਾ, ਤਿਆਰ ਕੰਮ ਕਰਦੇ ਕਰਦੇ ਫਟਾਫਟ 7 ਵੱਜ ਗਏ, 7:45 ਯੂਵੀ ਦੇ ਟਾਈਮ ਹੋ ਗਏ। ਮੇਰਾ ਮਤਲਬ ਹੈ ਵੀ 7:45 ਦਾ ਟਾਈਮ ਹੋ ਗਿਆ ਵੀ ਸਕੂਲ ਜਾਣ ਦਾ। 7:45 ਵਜੇ ਸਕੂਲ ਲੱਗਿਆ ਕਰੂਗਾ। ਪਹਿਲਾਂ 8:45 ਲੱਗਦਾ ਤਾਂ ਟਾਈਮ ਹੀ ਨਹੀਂ ਹੋਣੇ ਚਾਹੁੰਦਾ ਤਾਂ ਹੁਣ 7:45 ਲੱਗਦਾ, ਹੁਣ ਜਰਾ ਤਾਂ ਟਾਈਮ ਹੀ ਜਲਦੀ ਹੋ ਗਿਆ।
ਮੰਮਾ, ਅੱਜ ਸਕੂਲ ਦਾ ਪਹਿਲਾ ਦਿਨ ਆ, ਕੀ ਕਰਾਉਣਗੇ?
ਹਾਂ। ਸਕੂਲ 'ਚ ਪਹਿਲਾ ਦਿਨ ਹੈ, ਸਕੂਲ 'ਚ ਪਹਿਲਾ ਦਿਨ ਅੱਜ। ਹੋਰ ਕੀ ਕਰਾਉਣਾ ਉਹਨਾਂ ਨੇ? ਝਾੜੂ ਲਵਾਉਣਾ, ਪੋਚਾ ਲਵਾਉਣਾ, ਵਿਹੜੇ ਸਾਫ਼ ਕਰਾਉਣੇ ਸਕੂਲ ਦੇ, ਲੋਬੀਆਂ ਸਾਫ਼ ਕਰਾਉਣੀਆਂ, ਕਮਰੇ ਸਾਫ਼ ਕਰਾਉਣੇ। ਜਦ ਅਸੀਂ ਉੱਥੇ ਜਾਇਆ ਕਰਦੇ ਹੁੰਦੇ ਤੇ ਸਰਕਾਰੀ ਸਕੂਲ ਵਾਲੇ ਤਾਂ ਹੀ ਵਿਹੜੇ ਸਾਫ਼ ਕਰਿਆ ਕਰਦੇ ਤੇ ਸਕੂਲ ਸਾਫ਼ ਕਰਿਆ ਕਰਦੇ ਤੇ ਲੋਬੀਆਂ ਸਾਫ਼ ਕਰਿਆ ਕਰਦੇ ਤੇ ਰੜਕੇ ਮਰਵਾਏ ਕਰਦੇ ਤੇ ਝਾੜੂ ਮਰਵਾਏ ਕਰਦੇ ਤੇ। ਪਹਿਲੇ 2 ਦਿਨ ਤਾਂ ਆਹੀ ਕੁਛ ਹੁੰਦਾ ਤਾ। ਆ ਜਿਹੜੇ ਇੰਨੇ ਸੋਹਣੇ ਤਿਆਰ ਹੋ ਕੇ ਜਾਣੇ, ਹੁਣ ਮੈਨੂੰ ਕਿਆ ਪਤਾ ਵੀ ਉੱਥੇ ਵਿਹੜੇ 'ਚ ਤੁਹਾਨੂੰ ਪੱਤੇ ਚੁਗਣ ਲਾ ਦੇਣ ਵੀ ਇੰਨੇ ਦਿਨ ਦੀ ਕਾਹਨੂੰ। ਪਹਿਲਾਂ ਨਾ ਜਿਹੜੇ ਸਰਕਾਰੀ ਸਕੂਲ ਹੁੰਦੇ ਤੇ ਉਹ ਬੰਦ ਹੋ ਜਾਂਦੇ ਤੇ ਹਨਾ, ਉਹ ਫਿਰ ਪੱਤਝੜ ਦਾ ਮੌਸਮ ਹੁੰਦਾ ਤਾਂ ਵੀ ਪੱਤੇ ਝੜਦੇ ਤੇ ਹਨਾ, ਪੱਤਝੜ ਦਾ ਵੀ ਮੌਸਮ ਇਹੋ ਜਿਹਾ ਹੁੰਦਾ ਤਾਂ ਵੀ ਹਵਾਵਾਂ ਚੱਲਦੀ ਤੀਆਂ, ਸਕੂਲ ਗੰਦਾ ਹੋ ਜਾਂਦਾ ਤਾ। ਫਿਰ ਪਹਿਲੇ ਦਿਨ ਨਿਆਣਿਆਂ ਤੇ ਸਫਾਈ ਕਰਾਉਂਦੇ ਤੇ ਫਿਰ ਅੱਧੇ ਨਿਆਣੇ ਸਕੂਲ ਜਾਂਦੇ ਤੇ ਅੱਧੇ ਜਾਂਦੇ ਹੀ ਨਹੀਂ ਤੇ।
ਸਫਾਈ ਨਾ ਕਰਨ ਤੇ।
ਹੋਰ ਅਸੀਂ
ਤੁਸੀਂ ਜਾਂਦੇ ਤੇ?
ਪਹਿਲੇ ਦਿਨ?
ਹਾਂ।
ਪਹਿਲੇ ਦਿਨ ਅਸੀਂ ਆਹੀ ਕਹਿ ਕੇ ਛੁੱਟੀ ਮਾਰਦੇ ਤੇ ਵੀ ਅੱਜ ਤਾਂ ਸਫਾਈ ਕਰਾਉਣਗੇ। ਜਿਹੜੇ ਜਾਂਦੇ ਤੇ ਉਹਨਾਂ ਦੇ ਕਰਾ ਲੈਂਦੇ ਤੇ ਰੜਕੇ ਮਰਵਾਉਂਦੇ ਤੇ ਪੱਤੇ ਚੁਗਦੇ ਤੇ ਵੀ ਸਾਫ਼ ਕਰੋ, ਕੱਲ ਹੋਰ ਬੱਚਿਆਂ ਨੇ ਆਉਣਾ ਹੈ। ਲੱਗ ਜੂ ਪਤਾ।
ਲੈ ਦੇਖ ਲਓ ਟੀਫਨ ਕਿਵੇਂ ਪਾਣਾ। ਲੋ ਜੀ, ਅੱਜ ਸਾਈਡ ਨੂੰ ਤੂੰ ਇੱਧਰ ਆਇਆ। ਆ ਲੈ। ਯੂਵੀ ਨਵਾਂ ਟੀਫਨ ਲੈ ਕੇ ਚੱਲਿਆ ਏ ਤੇ ਦਹੀਂ ਵੀ ਪਾਣਾ, ਦਹੀਂ ਪਾਣਾ।
ਆਈ ਨਹੀਂ ਰਿਹਾ। ਹਾਂ, ਆ ਹੀ ਨਹੀਂ ਰਿਹਾ।
ਆ ਜੂਗਾ।
ਥੋੜਾ ਜਿਹਾ ਤੁਸੀਂ ਨਿਚੋੜ ਕੇ ਪਾ ਦਿਓ।
ਹੁਣ ਇਹਦੇ 'ਚ ਰੋਟੀ ਪਾਉਣ ਦਾ ਐਕਸਪੀਰੀਅੰਸ ਹੈ ਨਹੀਂ, ਕਿਉਂਕਿ ਇਹ ਨਵਾਂ ਟਿਫਨ ਆ। ਐ ਪਤਾ ਠੀਕ ਆ। ਤੇ ਉੱਥੇ ਗਰਮ ਤਾਂ ਨਹੀਂ ਕਰ ਸੱਚ ਰੋਟੀ ਕਰਦਾ, ਫਿਰ ਵਿੱਚ ਦਹੀਂ ਪਊਗਾ। ਗਰਮ ਤਾਂ ਨਹੀਂ ਕਰਨੀ? ਜੇ ਗਰਮ ਕਰਨੀ ਹੋਈ ਆ ਕੱਢ ਕੇ ਕਿਸੇ ਦੇ ਟਿਫਨ 'ਚ ਰੱਖ ਦੀ, ਕਿਸੇ ਦੋਸਤ ਦੀ।
ਨਾ।
ਹਾਂ, ਕੱਲੀ ਆਹ ਐਵੇਂ ਹੀ ਕੱਢ ਕੇ ਆ ਤਾਂ ਇਹਨੂੰ ਨਹੀਂ ਕੁਝ ਵੀ ਹੁੰਦਾ, ਬਾਹਰ ਵਾਲੇ ਕਵਰ ਨੂੰ ਨਹੀਂ ਕੁਝ ਵੀ ਹੁੰਦਾ।
ਹਾਂ।
ਦਹੀਂ ਪਾਵਾਂ?
ਉਹ
ਥੋੜਾ ਪਾ ਦਾਂਗੀ, ਫਰਿੱਜ 'ਚ ਰੱਖਿਆ ਹੋਇਆ ਸਵੇਰ ਦਾ।
ਐ ਕਰਿਓ ਨਾ, ਖੜਜੋ ਖੜਜੋ, ਉਹ ਆ ਕੱਲਾ ਹੀ ਪਾ ਦੋ।
ਹੂੰ ਹੂੰ ਕਿਆ?
ਆ ਕੱਲਾ ਹੀ ਪਰਾਠਾ ਪਾ ਦੋ।
ਕੱਲਾ ਪਰੌਂਠਾ? ਦਹੀਂ ਨਹੀਂ ਲੈ ਕੇ ਜਾਂਦਾ?
ਹਾਂ, ਕੱਲ ਨਾ।
ਪਿਛਲੀ ਵਾਰ ਦਹੀਂ ਲੈ ਗਿਆ ਤਾਂ।
ਉਹ ਤਾਂ ਫਿਰ ਗਰਮ ਨਹੀਂ ਕਰੀ ਦੀ ਨਾ।
ਫਿਰ ਥੋੜਾ ਜਿਹਾ ਤਾਂ ਲੈ ਜਾ। ਆਹ ਚੀਜ਼ ਮੈਂ ਕਹਿ ਰਹੀ ਹਾਂ, ਮਾਈਕ੍ਰੋਵੇਵ 'ਚ ਉਹਨੂੰ ਕੁਝ ਨਹੀਂ ਹੁੰਦਾ, ਉਹਨੂੰ ਕਿਸੇ ਕੋ ਹੋਰ ਦੇ ਟਿਫਨ 'ਚ ਪਾ ਦੇ।
ਮੈਨੂੰ ਪਤਾ।
ਚੱਲ ਫਿਰ ਯੂਵੀ ਦਾ ਨਿਊ ਟਿਫਨ, ਅੱਜ ਨਹੀਂ ਦਹੀਂ ਲੈ ਕੇ ਚੱਲਿਆ।
ਕੱਲ ਤੋਂ ਸਬ ਹਾਂ, ਸਬਜ਼ੀ ਲੈ ਕੇ ਜਾਇਆ ਕਰੂੰ।
ਮੈਂ ਨਾਲ ਇਹਨੂੰ ਕਿਹਾ ਵੀ ਮਾਈਕ੍ਰੋਵੇਵ 'ਚੋਂ ਕੱਢ ਕੇ ਪਾ ਕਿਸੇ ਦੇ ਟਿਫਨ 'ਚ ਰੱਖ ਦੀ, ਪਰ ਇਹ ਕਹਿੰਦਾ ਨਾ, ਮੰਨਦਾ ਨਹੀਂ।
ਨਾ, ਉਹ ਸਬਜ਼ੀ ਸਬਜ਼ੀ ਲੈ ਜੇ ਕਰੂੰ ਅੱਜ।
ਆ ਕੇਲਾ ਰੋਟੀ। ਠੀਕ ਹੈ, ਜਾ ਵਗ ਜਾ। ਹੁਣ ਟਾਈਮ ਹੋ ਗਿਆ, ਤਿਆਰ ਹੋ ਗਿਆ ਯੂਵੀ। ਆ ਯੂਵੀ ਦਾ ਨਵਾਂ ਬੈਗ ਆ। ਦਿਓ ਮੁਬਾਰਕਾਂ ਯੂਵੀ ਨੂੰ ਸਾਰੇ ਨਵੇਂ ਸਮਾਨ ਦੀਆਂ। ਹੁਣ ਸਮਾਨ ਗੇਰ ਦੇਣਾ ਤੀ ਸਾਰਾ। ਹੁਣ ਐ ਕਰੀ, ਹੁਣ ਰੜਕਾ ਤਾਂ ਉੱਥੇ ਤੇ ਮਿਲ ਜੂਗਾ, ਜਾਂਦੇ ਹੀ ਫੇਰਨ ਲੱਗ ਜੀ। ਪਰ ਤੁਹਾਡੇ ਸਕੂਲ 'ਚ ਨਹੀਂ ਐਵੇਂ ਕਰਾਉਂਦੇ ਹਨਾ? ਸਰਕਾਰੀ ਸਕੂਲ 'ਚ ਸਾਫ਼ ਸਫਾਈਆਂ ਕਰਾਇਆ ਕਰਦੇ ਤੇ ਹੁਣ ਪ੍ਰਾਈਵੇਟਾਂ 'ਚ ਨਹੀਂ ਆਹ ਹਾਲ ਹੈਗਾ। ਪਰ ਆਹ ਇਹ ਪ੍ਰਾਈਵੇਟਾਂ 'ਚ ਬਈ ਲੁੱਟ ਬਹੁਤ ਆ, ਪੈਸੇ ਹੀ ਲੁੱਟੀ ਜਾਂਦੇ ਨੇ, ਫਿਰ ਸਫਾਈਆਂ ਵੀ ਆਪ ਕਰਨਗੇ ਹਨਾ। ਛੁੱਟੀ ਕਿੰਨੇ ਵਜੇ ਹੋਊਗੀ?
ਉਹ 2:15।
2:15। ਚਲੋ ਜੀ, ਯੂਵੀ ਗਿਆ ਸਕੂਲ ਨੂੰ। ਉਹ ਬੱਬੂ ਖੇਡ ਰਿਹਾ। ਲੋ ਜੀ, ਹੁਣ ਲੱਗ ਗਿਆ ਪਰ ਰੋਟੀ ਤੇ ਸਭ ਤੋਂ ਪਹਿਲਾਂ ਬੀਬੀ ਨੂੰ ਰੋਟੀ ਲਾਉਂਦੇ। ਇਹਨੂੰ ਘੀ ਮੈਂ ਥੋੜਾ ਥੋੜਾ ਲਾਇਆ ਜਮਾਂ ਹੀ, ਕਿਉਂਕਿ ਘੀ ਫਿਰ ਰੋਟੀ ਨੂੰ ਘੱਟੇ ਲਵਾਉਂਦੀ ਅੱਗੇ ਵੀ। ਸਿਆਲ 'ਚ ਰੋਟੀ ਨੂੰ 10 ਵੱਜ ਜਾਂਦੇ ਤੇ ਹੁਣ ਰੋਟੀ 9 ਵੱਜਣ ਲੱਗ ਗਏ। ਤੇ ਪਹਿਲਾਂ ਆਪਾਂ ਰੋਟੀ ਦੇ ਆਉਂਦੇ ਆ।
ਜੇ ਜ਼ਿਆਦਾ ਘੀ ਲਾਈਏ ਨਾ, ਰੋਟੀ ਲਾਲ ਲਾਲ ਜਿਹੀ ਬਣ ਜਾਂਦੀ ਆ। ਲਓ ਜੀ, ਰੋਟੀ ਤਾਂ ਗਈ ਬਣ, ਰੋਟੀ ਗਈ ਸਾਰਿਆਂ ਨੇ ਖਾ। ਆ ਮੇਰੀ ਰੋਟੀ ਆ, ਮੈਨੂੰ ਘੀ ਨਹੀਂ ਲਾਉਂਦੀ ਹੈਗੀ, ਬਿਨਾਂ ਘੀ ਵਾਲੀ ਖਾਊਂਗੀ। ਲਓ ਜੀ, ਆਪਣਾ ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਕੈਮਰੇ ਤੇ ਨਾ ਧੂੜ ਜੀ ਪੈ ਗਈ, ਬਾਅਦ ਚ ਸਾਫ਼ ਕਰੂੰਗੀ। ਤੇ ਹੁਣ ਨਾ ਦਿਨ ਵੱਡੇ ਹੋ ਗਏ, ਮਤਲਬ ਸਾਰਾ ਦਿਨ ਨਾ ਐ ਵਿਹਲੇ ਵਿਹਲੇ ਜਿਹੇ ਲੱਗਦੇ ਆ। ਮੈਨੂੰ ਸੂਟ ਵੀ ਨਹੀਂ ਇੰਨੇ, ਸੱਚੀ ਦੱਸਾਂ ਤੁਹਾਨੂੰ ਹਨਾ, ਵੀ ਐਵੇਂ ਮੈਂ ਮਗਜ ਮਾਰਾਂ ਵੀ ਮੈਨੂੰ ਸਿਲਾਈ ਕਰਨੇ ਆਉਂਦੇ ਨੇ, ਮੈਨੂੰ ਨਹੀਂ ਸੂਟ ਆਉਂਦੇ ਨਹੀਂ ਸਿਲਾਈ ਕਰਨੇ। ਪਰ ਵੀ ਸਿੰਪਲ ਵੀ ਬਸ ਸੂਟ ਜੇ ਸਿਲਾਈ ਊਂ ਆਉਂਦਾ ਵੀ ਹੈ, ਜੇ ਮੈਨੂੰ ਕੱਟ ਕੇ ਦੇ ਦੇਵੇ ਸਿਲਾਈ ਮੈਂ ਕਰ ਲੈਂਦੀ ਹਾਂ। ਬਸ ਕੱਟਿਆ ਵਾ ਮਿਲ ਜੇ ਤਾਂ ਮੈਂ ਕਰ ਲੈਂਦੀ ਹਾਂ, ਵੀ ਕੱਟਣਾ ਭੁੱਲ ਜਾਂਦੀ ਹਾਂ ਬਸ। ਬਾਰ ਬਾਰ ਸਿੱਖਦੀ ਵੀ ਹਾਂ, ਪਰ ਫਿਰ ਵੀ ਕਟਿੰਗ ਕਰਨਾ ਭੁੱਲੇ ਜਾਂਦੀ ਹਾਂ। ਚਲੋ ਜੀ, ਆਪਣਾ ਵਲੋਗ ਅੱਜ ਦਾ ਇੱਥੇ ਤੱਕ ਸੀਗਾ। ਪੂਰੀ ਕੋਸ਼ਿਸ਼ ਕਰਿਆ ਕਰੂੰਗੀ ਮੈਂ ਡੇਲੀ ਵਲੋਗ ਪਾਇਆ ਕਰੂੰਗੀ, ਕਿਉਂਕਿ ਫਿਰ ਨਾ ਬਾਅਦ 'ਚ 3-4 ਦਿਨ ਆਪਾਂ ਉਹ ਖਾਲੀ ਖਾਲੀ ਜਾਂ, ਨਾਲੇ ਇੱਕ ਤਾਂ ਦਿਨ ਵੱਡੇ ਹੋ ਗਏ, ਨਾਲੇ ਮਤਲਬ ਵੀ ਫਿਰ ਐਵੇਂ ਆ ਵੀ ਅਗਲਾ ਦੇਖਣੋਂ ਘੱਟ ਜਾਂਦਾ ਹੈ ਨਾ, ਵੀ ਇਹਨਾਂ ਪਾਉਂਦੇ ਹੀ ਨਹੀਂ ਹੈ ਨਾ ਚੱਜ ਨਾਲ, ਵੀ ਫਿਰ ਇਹਨਾਂ ਨੂੰ ਸਬਸਕ੍ਰਾਈਬ ਵੀ ਕੀ ਕਰਨਾ, ਅਨਸਬਸਕ੍ਰਾਈਬ ਕਰ ਦਿੰਦੇ ਨੇ ਹੈ ਨਾ। ਇਹ ਵੀ ਤਾਂ ਕਰਕੇ ਵੀ ਪਾਇਆ ਕਰੂੰਗੀ ਪੂਰੇ ਵਲੋਗ। ਇੱਕ ਨਾ ਮੌਸਮ ਇਹੋ ਜਿਹਾ ਆ ਗਿਆ ਵੀ ਵਲੋਗ ਬਣਦਾ ਜਿਹਾ ਹੀ ਨਹੀਂ ਹੈਗਾ, ਪਤਾ ਨਹੀਂ ਕੀ ਬਣਾਈਏ ਕੀ ਨਹੀਂ ਹੈ ਨਾ। ਗਰਮੀ ਹੈ, 4 ਵਜੇ ਤੇ ਪਹਿਲਾਂ ਤਾਂ ਊਂ ਨਹੀਂ ਘਰ ਤੇ ਬਾਹਰ ਨਿਕਲਦੇ, ਚੁੱਲ੍ਹੇ ਤੱਕ, ਚੁੱਲ੍ਹੇ 'ਤੇ ਵੀ ਬਸ 5 ਵਜੇ ਦੇ ਕਰੀਬ ਲੱਗਦੇ ਆ, 5 ਵਜੇ ਤੇ ਕੰਮ ਸਟਾਰਟ ਹੁੰਦਾ ਏ। ਇਹ ਜਿਹੜਾ ਹੁਣ ਸਵੇਰ ਦਾ ਹੁੰਦਾ ਉਹ ਤਾਂ 8 ਵਜੇ ਹੀ ਖਤਮ ਹੋ ਜਾਂਦਾ ਬਸ, ਕਿਉਂਕਿ ਯੂਵੀ ਦਾ ਬਸ ਅੱਜ ਤੇ ਸਕੂਲ ਲੱਗ ਗਿਆ, ਹੁਣ ਸਾਜਰੇ ਨਿਬੜ ਜਾਏਗਾ ਨਾ। ਉਹ ਛੁੱਟੀਆਂ ਛਾਟੀਆਂ ਬਸ ਛੁੱਟੀਆਂ ਛੁੱਟੀਆਂ 9 ਵਜੇ ਤੱਕ ਨਿਬੜਦਾ ਤੀ। ਚਲੋ ਹੁਣ ਬੀਬੀ ਲੱਗ ਗਈ ਨਹਾਉਣ, ਤੇ ਬਾਕੀ ਆਪਣਾ ਰੋਟੀ ਦਾ ਕੰਮ ਵੀ ਸਾਰਾ ਗਿਆ ਨਿਬੜ। ਹੁਣ ਮੈਂ ਟੀਵੀ ਅੱਗੇ ਬੈਠ ਗਈ, ਮੈਂ ਵੀ ਬਾਅਦ ਚ ਨਹਾਉਣਾ ਧੋਣਾ ਕਰੂੰਗੀ। ਅੱਜ ਹੁਣ ਸਾਰੇ ਪਹਿਲਾਂ ਯੂਵੀ ਟੀਵੀ ਦੇਖੀ ਜਾਂਦਾ ਤਾਂ ਹੁਣ ਮੇਰੀ ਵਾਰੀ ਬਣ ਗਈ। ਇਹ ਆਪਣਾ ਹੁਣ ਦਿਨ ਦਿਨ ਹੈ ਜਿਹੜੀ ਦਿਹਾੜੀ ਹੈ, ਮਤਲਬ ਦੁਪਹਿਰਾ ਹੈ, ਉਹ ਟੀਵੀ ਦੇਖ ਕੇ ਕੱਟਿਆ ਕਰੂਗਾ। ਉਹਨੂੰ ਹੁਣ ਹੋਇਆ ਕਰੂਗੀ 2:15 ਛੁੱਟੀ ਤੇ 2:30 ਵਜੇ ਤੱਕ ਘਰ ਆ ਜਾਇਆ ਕਰਨਾ ਉਹਨੇ। ਚਲੋ ਜੀ, ਹੁਣ ਆਪਾਂ ਵਲੋਗ ਦਾ ਇੱਥੇ ਹੀ ਕਰਦੇ ਆ ਐਂਡ। ਤਾਂ ਪਲੀਜ਼ ਅਨਸਬਸਕ੍ਰਾਈਬ ਕੋਈ ਵੀ ਨਾ ਕਰਿਓ ਚੈਨਲ ਨੂੰ, ਸਬਸਕ੍ਰਾਈਬ ਕਰਿਓ। ਤੇ ਹੁਣ ਸਪੋਰਟ ਦੀ ਤੁਹਾਡੀ ਬਹੁਤ ਜ਼ਰੂਰਤ ਹੈ, ਪਲੀਜ਼ ਬਾਰ-ਬਾਰ ਕਹਿ ਰਹੀ ਹਾਂ, ਸਪੋਰਟ ਜ਼ਰੂਰ ਕਰਿਓ। ਤੇ ਦੱਸਿਓ ਵੀ ਮੇਰੇ ਵੀ ਵਲੋਗਸ ਵੀ ਮਤਲਬ ਜੇ ਮੈਂ ਬਾਈ ਚਾਂਸ ਇਕੱਲੀ ਬਣਾਉਂਦੀ ਹਾਂ ਤਾਂ ਕਿੱਦਾਂ ਦੇ ਲੱਗਦੇ ਨੇ, ਹਨਾ। ਹੁਣ ਤੁਹਾਨੂੰ ਪਤਾ ਹੀ ਹੈ ਵੀ ਇੱਕ ਚੈਨਲ, ਹਨਾ, ਫੈਮਿਲੀ ਘਰ 'ਚ ਦੋ ਚੈਨਲ ਸੀਗੇ, ਇੱਕ ਬੰਦ ਹੋ ਗਿਆ, BOPARAI ਵੀਡੀਓਜ਼ ਵਾਲਾ ਬੰਦ ਹੋ ਗਿਆ ਨਾ। ਤੇ ਹੁਣ ਮੈਂ ਇਕੱਲੀ ਹਾਂ, ਹੁਣ ਮੈਨੂੰ ਇਕੱਲੀ ਨੂੰ ਹੀ ਕੁਛ ਨਾ ਕੁਛ ਕਰਨਾ ਪਿਆ ਕਰੂਗਾ ਜੀ ਵੀ ਤੁਹਾਨੂੰ ਹਰ ਰੋਜ਼ ਡੇਲੀ ਵਲੋਗ ਦੇਵਾਂ, ਹਨਾ। ਮੈਨੂੰ ਹੀ ਜੋ ਵੀ ਹੈ ਸਾਰਾ ਕੁਛ ਮੈਨੂੰ ਖੁਦ ਆਪਣੇ ਆਪ 'ਤੇ ਹੀ ਸੋਚਣਾ ਪਿਆ ਕਰੂਗਾ ਵੀ ਅੱਜ ਕੀ ਕਰਨਾ, ਕੀ ਦਿਖਾਉਣਾ, ਹਨਾ, ਕੀ ਨਹੀਂ ਦਿਖਾਉਣਾ। ਇਹ ਵੀ ਨਹੀਂ ਹੈਗਾ ਵੀ ਕੋਈ ਉਵੇਂ ਹੀ ਦਿਖਾਉਣਾ, ਜੋ ਹੁੰਦਾ ਜਾਊਗਾ ਬਸ ਉਹੀ ਤੁਹਾਨੂੰ ਮੈਂ ਹੁਣ ਦਿਖਾਉਂਦੀ ਜਾਊਂਗੀ ਬਸ। ਤੇ ਆਪਾਂ ਮਿਲਦੇ ਹਾਂ ਹੁਣ ਅਗਲੇ ਵੀ ਵੀਡੀਓ 'ਚ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਅਨਸਬਸਕ੍ਰਾਈਬ ਕੋਈ ਨਾ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ।